ਅੱਜ ਦੀ ਕਹਾਣੀ ਮਹਾਂਬਲੀ, ਲੇਖਕ ਰਘਵੀਰ ਜੀ। ਜੀਤ ਇੱਕ ਸਿੱਧਾ ਸਾਦਾ ਜਿਹਾ ਗਰੀਬ ਲੜਕਾ ਸੀ, ਜਿਸ ਦਾ ਪਿਓ ਬਚਪਨ ਵਿੱਚ ਹੀ ਸ਼ਹੀਦ ਹੋ ਗਿਆ ਸੀ, ਕਿਉਂਕਿ ਉਹ ਰਾਜੇ ਦੀ ਫੌਜ ਵਿੱਚ ਬੜਾ ਕਮਾਲ ਦਾ ਤੀਰ ਅੰਦਾਜ਼ ਸੀ, ਜਿਹਦਾ ਨਿਸ਼ਾਨਾ ਕਦੇ ਨਹੀਂ ਸੀ ਚੁੱਕਦਾ। ਪਰ ਕੁਝ ਗੱਦਾਰਾਂ ਨੇ ਧੋਖੇ ਨਾਲ ਕੋਈ ਨਸ਼ੀਲੀ ਚੀਜ਼ ਪਿਲਾ ਦਿੱਤੀ, ਜਿਸ ਕਰਕੇ ਉਹ ਆਪਣੀ ਸੁੱਧ-ਬੁੱਧ ਖੋ ਬੈਠਾ ਤੇ ਦੁਸ਼ਮਣਾਂ ਦੇ ਸਾਹਮਣੇ ਜਾ ਖੜ੍ਹਾ ਹੋਇਆ ਤੇ ਸ਼ਹੀਦ ਹੋ ਗਿਆ। ਪਰ ਜੀਤ ਨੂੰ ਤੀਰ ਅੰਦਾਜ਼ੀ ਦੇ ਕਈ ਗੁਰ ਸਿਖਾ ਗਿਆ, ਜਿਸ ਕਰਕੇ ਜੀਤ ਵੀ ਤੀਰ ਅੰਦਾਜ਼ੀ 'ਚ ਪੂਰਾ ਨਿਪੁੰਨ ਹੋ ਗਿਆ। ਜੀਤ ਦਾ ਨਿਸ਼ਾਨਾ ਇੰਨਾ ਪੱਕਾ ਸੀ ਕਿ ਉਹ ਆਪਣੀ ਪਤਨੀ ਦੀ ਨੱਥ ਵਿੱਚੋਂ ਤੀਰ ਕੱਢ ਦਿੰਦਾ ਸੀ ਤੇ ਬੜੇ ਹੰਕਾਰ ਨਾਲ ਉਸ ਨੂੰ ਰੋਜ਼ ਪੁੱਛਦਾ, "ਮੈਥੋਂ ਵੀ ਕੋਈ ਬਲੀ ਐ?" ਉਹ ਵਿਚਾਰੀ ਡਰਦੀ ਚੁੱਪ ਕਰ ਜਾਂਦੀ, ਪਰ ਡਰ ਕਾਰਨ ਉਹ ਸੁੱਕਣ ਲੱਗ ਪਈ। ਇੱਕ ਦਿਨ ਜਦ ਪੇਕੇ ਗਈ ਤਾਂ ਸਾਰੇ ਪੁੱਛਣ ਲੱਗੇ ਕਿ ਤੂੰ ਇੰਨੀ ਮਾੜੀ ਕਿਉਂ ਹੋ ਗਈ? ਤਾਂ ਉਹਨੇ ਜੀਤ ਦੇ ਨਿਸ਼ਾਨੇ ਬਾਰੇ ਦੱਸਿਆ। ਤਾਂ ਮਾਂ ਕਹਿਣ ਲੱਗੀ, ਜਦ ਹੁਣ ਤੈਨੂੰ ਜੀਤ ਪੁੱਛੂ, ਮੇਰੇ ਤੋਂ ਵੀ ਕੋਈ ਬਲੀ ਐ, ਤਾਂ ਤੂੰ ਕਹੀਂ, ਹਾਂ, ਬਹੁਤ ਨੇ, ਦੁਨੀਆ ਭਲੀ ਤੋਂ ਭਲੀ ਐ। ਉਵੇਂ ਹੋਇਆ। ਪਰ ਸੁਣ ਕੇ ਜੀਤ ਨੇ ਘੋੜੇ ਕਾਠੀ ਪਾ ਲਈ ਤੇ ਕਹਿੰਦਾ, ਠੀਕ ਐ, ਮੈਂ ਆਪਣੇ ਤੋਂ ਵੱਡਾ ਤੀਰ ਅੰਦਾਜ਼ ਲੱਭ ਕੇ ਮੁੜਾਂਗਾ। ਦੂਜੇ ਦੇਸ ਪਹੁੰਚ ਕੇ ਜੀਤ ਨੇ ਦੇਖਿਆ ਕਿ ਬਹੁਤ ਲੋਕ ਇਕੱਠੇ ਹੋਏ ਪਏ ਐ ਤੇ ਉੱਪਰ ਵੱਲ ਹੀ ਝਾਕੀ ਜਾਂਦੇ ਐ। ਤਾਂ ਪੁੱਛਿਆ, ਕੀ ਦੇਖਦੇ ਹੋ? ਤਾਂ ਇੱਕ ਨੇ ਦੱਸਿਆ ਕਿ ਅੱਜ ਸਾਡੇ ਕਰਮੂ ਦਾ ਤੀਰ ਵਾਪਸ ਆਉਣਾ ਹੈ, ਜੋ ਉਸਨੇ 3 ਸਾਲ ਪਹਿਲਾਂ ਉੱਪਰ ਵੱਲ ਛੱਡਿਆ ਸੀ। ਹੈ, 3 ਦਿਨ ਪਹਿਲਾਂ? ਜੀਤ ਸੁਣ ਕੇ ਹੈਰਾਨ ਹੋ ਗਿਆ ਤੇ ਕਰਮੂ ਨੂੰ ਮਿਲਣ ਲਈ ਕਾਹਲਾ ਵੀ। ਕਰਮੂ ਨੂੰ ਵੀ ਇਹ ਮੁਹਾਰਤ ਵਿਰਾਸਤ ਵਿੱਚ ਹੀ ਮਿਲੀ ਸੀ, ਕਿਉਂਕਿ ਕਰਮੂ ਦਾ ਪਿਓ ਵੀ ਬਹੁਤ ਲੰਮੀ ਦੂਰੀ ਤੱਕ ਤੀਰ ਮਾਰ ਕਰ ਦਿੰਦਾ ਸੀ। ਚਲੋ, ਕਰਮੂ ਵੀ ਆ ਗਿਆ ਤੇ ਉਹਦਾ ਤੀਰ ਵੀ। ਜੀਤ ਨੇ ਗੱਲਬਾਤ ਕਰੀ, ਆਪਣੇ ਨਿਸ਼ਾਨੇ ਬਾਰੇ ਅਤੇ ਆਪਣੀ ਖੋਜ ਬਾਰੇ ਵੀ ਦੱਸਿਆ, ਜੋ ਹੁਣ ਪੂਰੀ ਹੋ ਗਈ ਸੀ। ਪਰ ਕਰਮੂ ਕਹਿੰਦਾ, ਹੋਰ ਵੀ ਕੋਈ ਹੋਊ ਜੋ ਆਪਣੇ ਦੋਵਾਂ ਤੋਂ ਉੱਪਰ, ਚੱਲ ਮੈਂ ਵੀ ਨਾਲ ਚੱਲਦਾਂ, ਲੱਭੀਏ ਮਿਲ ਕੇ। ਅਗਲੇ ਦੇਸ ਗਏ। ਇੱਕ ਬੰਦਾ ਬੜੀ ਤੇਜ਼ ਤੁਰਦਾ ਜਾਵੇ। ਜੀਤ ਨੇ ਕਰਮੂ ਆਪਣੇ ਘੋੜੇ ਪੂਰੇ ਭਜਾਉਣੇ ਸ਼ੁਰੂ ਕੀਤੇ, ਪਰ ਉਹ ਫੇਰ ਮੂਹਰੇ ਦਾ ਮੂਹਰੇ। ਯਾਰ, ਤੂੰ ਇੰਨੀ ਤੇਜ਼ ਕਿਵੇਂ ਤੁਰਦਾ? ਉਹ ਕਹਿੰਦਾ, ਮੇਰਾ ਨਾਂ ਹੈ ਸੁਸਤੀ ਦਾਸ। ਮੈਨੂੰ ਤਾਂ ਨੀਂਦ ਪਿਆਰੀ ਆ। ਮਾਂ ਬਚਪਨ ਤੋਂ ਕਈ ਕੰਮ ਕਰਨ ਨੂੰ ਕਹਿ ਦਿੰਦੀ ਤਾਂ ਮੈਂ ਫਟਾਫਟ ਨਿਬੇੜ ਕੇ ਸੌਂ ਜਾਂਦਾ। ਇਸੇ ਕਰਕੇ ਤੇਜ਼ ਤੁਰਨ ਦੀ ਆਦਤ ਬਣ ਗਈ।
ਹੁਣ ਵੀ ਮਾਂ ਦਾ ਸੁਨੇਹਾ ਦੇਣ ਚੱਲਿਆਂ ਨਾਨੀ ਨੂੰ, ਤੇ ਮੈਂ ਆ ਕੇ ਟਾਈਮ ਨਾਲ ਸੌਣਾ। ਜੀਤ ਤੇ ਕਰਮੂ ਕਹਿੰਦੇ, ਅਸੀਂ ਤਾਂ ਆਪਣੇ ਤੋਂ ਵੱਡਾ ਕੋਈ ਮਹਾਂਬਲੀ ਲੱਭਣ ਚੱਲੇ ਸੀ। ਉਹ ਕਹਿੰਦਾ, ਰੁਕ ਜੋ, ਮੈਂ ਸੁਨੇਹਾ ਦੇ ਕੇ ਨਾਲ ਹੀ ਚੱਲਦਾਂ। ਅੱਗੇ ਦੇਸ ਗਏ ਤਾਂ ਇੱਕ ਬੰਦਾ ਉੱਚੇ ਸਾਰੇ ਟਿੱਬੇ ਤੇ ਚੜ੍ਹ ਕੇ ਰੌਲਾ ਪਾਈ ਜਾਵੇ, ਜਿਵੇਂ ਦੋ ਪਹਿਲਵਾਨ ਘੁਲਦੇ ਹੋਣ ਉਹਦੇ ਸਾਹਮਣੇ। ਪਰ ਹੈ ਉੱਥੇ ਕੋਈ ਨਹੀਂ ਸੀ, ਉਹ ਇਕੱਲਾ ਹੀ ਹੈ। ਕੋਲ ਜਾ ਕੇ ਪੁੱਛਿਆ, ਮੇਰਾ ਨਾਂ ਹੈ ਜੀ ਨੇਰੂ, ਤੁਹਾਨੂੰ ਨਹੀਂ ਦਿਖਣੇ ਪਹਿਲਵਾਨ ਘੁਲਦੇ, ਮੇਰੀ ਤਾਂ ਨਿਗਾਹ ਬਹੁਤ ਤੇਜ਼ ਹੈ, ਉਹ ਤਾਂ ਇੱਥੋਂ ਕਈ ਕੋਹ ਦੂਰ ਕਿਸੇ ਹੋਰ ਦੇਸ 'ਚ ਘੁਲਦੇ ਐ। ਜਦ ਉਸਨੇ ਦੇਸ ਦਾ ਨਾਂ ਲਿਆ ਤਾਂ ਜੀਤ ਦਾ ਦੇਸ ਸੀ। ਅੱਜ ਦੇ ਦਿਨ ਉੱਥੇ ਛਿੰਝ ਪੈਣੀ ਸੀ। ਜੀਤ ਦੁਬਾਰਾ ਹੋਰ ਕਈ ਗੱਲਾਂ ਪੁੱਛਣ ਤੇ ਯਕੀਨ ਹੋ ਗਿਆ ਕਿ ਸੱਚ ਹੀ ਹੈ, ਇਹ ਦੇਖ ਸਕਦਾ ਹੈ। ਉਹਨਾਂ ਆਪਣੇ ਬਾਰੇ ਦੱਸਿਆ ਤਾਂ ਉਹ ਵੀ ਨਾਲ ਹੀ ਤੁਰ ਪਿਆ। ਅਗਲੇ ਦੇਸ ਗਏ ਤਾਂ ਇੱਕ ਬੰਦਾ ਢੋਲ ਵਜਾ ਕੇ ਹੋਕਾ ਦੇ ਰਿਹਾ ਸੀ ਕਿ ਰਾਜੇ ਦੀ ਲੜਕੀ ਬਿਮਾਰ ਹੈ, ਇੱਥੋਂ ਬਹੁਤ ਦੂਰ ਅੰਮ੍ਰਿਤ ਕੁੰਡ ਹੈ, ਜੇ ਕੋਈ ਗਾਗਰ ਭਰ ਲਿਆਵੇ ਤਾਂ ਉਸ ਨੂੰ ਬਹੁਤ ਇਨਾਮ ਦਿੱਤਾ ਜਾਵੇਗਾ। ਸਾਰੇ ਜਣੇ ਸੁਸਤੀ ਦਾਸ ਨੂੰ ਕਹਿਣ ਲੱਗੇ ਕਿ ਤੂੰ ਲਿਆ ਸਕਦਾ ਹੈ, ਪਰ ਪੂਰੀ ਪੜਤਾਲ ਕੀਤੀ ਤਾਂ ਪਤਾ ਲੱਗਾ ਕਿ ਇਹ ਇੰਨਾ ਸੌਖਾ ਨਹੀਂ, ਉਹ ਰਸਤਾ ਬੜਾ ਕਠਿਨ ਹੈ ਤੇ ਉੱਥੇ ਇੱਕ ਬਹੁਤ ਵੱਡਾ ਸੱਪ ਹੈ ਜੋ ਕਿਸੇ ਨੂੰ ਅੰਮ੍ਰਿਤ ਕੁੰਡ ਕੋਲ ਜਾਣ ਨਹੀਂ ਦਿੰਦਾ। ਪਰ ਇਨਾਮ ਬਹੁਤ ਵੱਡਾ ਸੀ। ਫਿਰ ਜੀਤ ਨੇ ਵਿਉਂਤ ਬਣਾਈ। ਸੁਸਤੀ ਦਾਸ ਨੂੰ, ਚੱਲ ਚੱਕ ਗਾਗਰ, ਸੱਪ ਨੂੰ ਅਸੀਂ ਮਾਰਾਂਗੇ, ਤੂੰ ਫਿਕਰ ਨਾ ਕਰ। ਨੇਰੂ ਦੇਖ ਕੇ ਦੱਸੂ, ਕਰਮੂ ਤੀਰ ਚਲਾਊ ਤੇ ਨੇਰੂ ਦੇਖ ਕੇ ਦੱਸੂ ਤੇ ਕਰਮੂ ਤੀਰ ਚਲਾਊ, ਮੈਂ ਲਾਊਂ ਨਿਸ਼ਾਨਾ। ਥੋੜ੍ਹੀਆਂ ਔਕੜਾਂ ਮੁਸ਼ਕਲਾਂ ਬਾਅਦ ਜਿਵੇਂ ਸੁਸਤੀ ਦਾਸ ਦਾ ਪਿੱਪਲ ਦੀ ਛਾਵੇਂ ਸੌਂ ਜਾਣਾ, ਜਮਾਂ ਉਹਦੇ ਕੰਨ ਕੋਲ ਤਿੰਨਾਂ ਨੇ ਆਪਣੇ ਆਪਣੇ ਹੁਨਰ ਦੀ ਵਰਤੋਂ ਕੀਤੀ, ਤੀਰ ਮਾਰ ਕੇ ਉਹਨੂੰ ਜਗਾਉਣਾ। ਇਵੇਂ ਹੋਇਆ, ਸੱਪ ਮਰ ਗਿਆ ਤੇ ਸੁਸਤੀ ਦਾਸ ਗਾਗਰ ਭਰ ਲਿਆਇਆ, ਰਾਜੇ ਦੀ ਕੁੜੀ ਠੀਕ ਹੋ ਗਈ। ਹੁਣ ਇਨਾਮ ਦੀ ਗੱਲ, ਇਨਾਮ ਚਾਰਾਂ ਵਿੱਚ ਬਰਾਬਰ ਵੰਡਣ ਦੀ ਗੱਲ ਪਹਿਲਾਂ ਹੀ ਤੈਅ ਹੋ ਚੁੱਕੀ ਸੀ। ਇਨਾਮ ਕੀ ਸੀ? ਇਨਾਮ ਸੀ ਰਾਜੇ ਦੀ ਕੁੜੀ ਦਾ ਵਿਆਹ। ਜੋ ਵੀ ਉਸ ਦੀ ਜਾਨ ਬਚਾਏਗਾ, ਉਹਦੇ ਨਾਲ ਹੀ ਉਸ ਦਾ ਵਿਆਹ ਹੋਵੇਗਾ। ਹੁਣ ਪੈ ਗਿਆ ਰੌਲਾ, ਆਖਰ ਵਿਆਹ ਹੋਵੇਗਾ ਤਾਂ ਕਿਹਦੇ ਨਾਲ ਹੋਵੇਗਾ? ਕਿਉਂਕਿ ਇਕੱਲਾ ਸੁਸਤੀ ਦਾਸ ਤਾਂ ਗਾਗਰ ਨਹੀਂ ਲੈ ਕੇ ਆਇਆ, ਸਾਰਿਆਂ ਦਾ ਬਰਾਬਰ ਦਾ ਜ਼ੋਰ ਲੱਗਿਆ ਸੀ। ਇਹ ਪੁਰਾਣੀ ਕਹਾਣੀ ਬਹੁਤ ਪ੍ਰਚਲਿਤ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।